ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਓ ਵੇਖੀਏ ਫਿਰ ਨਿਆਣੇ ਕੀ ਕਰਨ ਦੇ ਨੇ।
ਇਸ ਤਰ੍ਹਾਂ ਇਸ ਤਰ੍ਹਾਂ ਕਰ, ਇਸ ਤਰ੍ਹਾਂ ਕਰ, ਇਸ ਤਰ੍ਹਾਂ, ਇਸ ਤਰ੍ਹਾਂ ਐਂ ਕਰਕੇ, ਐਂ ਐਂ ਕਰਕੇ, ਐਂ ਐਂ ਥੱਲੇ ਉਹ ਰਗੜ ਕੇ ਲਿਆਇਆ ਕਰ। ਇਹ ਆਹੋ ਆਹੋ ਹੈ।
ਕਰੇਗੀ ਇਹਦੇ ਹਾਥੀ ਕਰਨੀ।
ਇਹ ਇੰਜ ਇੰਜ ਕਰੋ ਕਰੋ, ਥੱਲੇ ਐਂ ਕਰ ਕਰ ਥੱਲੇ ਇਸ ਤਰ੍ਹਾਂ, ਇਸ ਤਰ੍ਹਾਂ। ਆਹੋ, ਐਂ ਇਹ ਇਸ ਤਰ੍ਹਾਂ ਕਰ। ਹਾਂ ਹਾਂ।
ਓ ਪੈ ਗਈ।
ਐ ਐ ਥੱਲੇ ਇਹ ਆਹੋ, ਇੱਥੇ ਥੱਲੇ ਕਰ। ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਨਾ, ਇੰਜ ਕਰਕੇ ਇੰਜ। ਹਾਂ, ਥੱਲੇ ਕਰਕੇ ਕਰੋ। ਆਹ ਭਰ ਗਈ।
ਸ਼ਾਰੀ ਪਾ ਦੋ ਸ਼ਾਰੀ।
ਇਹ ਇਸ ਤਰ੍ਹਾਂ ਕਰਕੇ।
ਇਹ ਮੂੰਗਫਲੀ ਅਸੀਂ ਨਾ ਦੁੱਧ ਬਣਾਉਣ ਲਈ ਯੂਜ਼ ਕਰਦੇ ਆ। ਅਸੀਂ ਐਨੀਮਲ ਮਿਲਕ ਨਹੀਂ ਯੂਜ਼ ਕਰਦੇ ਕੋਈ ਵੀ, ਮੂੰਗਫਲੀ ਦਾ ਹੀ ਦੁੱਧ ਬਣਾਉਂਦੇ ਆ। ਚਾਹ ਵੀ ਇਸੇ ਦੁੱਧ ਦੀ ਬਣਦੀ ਹੈ ਤੇ ਬੱਚੇ ਵੀ ਇਹੀ ਦੁੱਧ ਪੀਂਦੇ ਨੇ।
ਹੈ ਮੇਰਾ।
ਪਹਿਲਾਂ ਤੇ ਸਾਰੀ ਖਿਲਾਰ ਲਈ ਹੈ ਤੇ ਹੁਣ ਅਸੀਂ ਲੱਗੇ ਆ ਇਕੱਠੀ ਕਰਨ। ਸਾਰੇ ਕੰਮ ਨਾਲ ਨਾਲ, ਪਰ ਕੋਈ ਪਤਾ ਨਹੀਂ ਮੂਡ ਦਾ, ਫਿਰ ਵਾਪਸ ਬਾਹਰ ਆ ਜੇ।
ਉਹ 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 ਥੱਕ ਗਿਆ ਬਾਬਾ,
ਓਏ ਬੁੱਢਾ ਬੰਦਾ। ਓ
ਥੱਕ ਗਿਆ।
ਥੱਲੇ ਚੌਂਕੜੀ ਮਾਰ ਕੇ ਬਹਿ ਜਾਓ।
ਚੌਕੜੀ ਮਾਰ ਕੇ ਬਹਿ ਜਾ ਨਾ ਤੇ ਉਂਝ ਬਹਿ ਜਾ ਥੱਲੇ, ਚੌਕੜੀ ਮਾਰ ਕੇ ਬਹਿ ਜਾ, ਉਂਝ ਬਹਿ ਜਾ, ਇੰਜ ਬਹਿ, ਇਹ ਇੰਜ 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 ਕਰਕੇ ਨਾ ਇੱਥੇ ਰੱਖ ਲਓ।
ਕੁਛ ਨਹੀਂ ਹੁੰਦਾ।
ਚੱਲ ਹੁਣ ਭਰਤਾ ਪਾ। ਹੈ ਹੈ ਪਿਓ ਮੁੰਡੇ ਛੱਡ।
ਕੌਣ ਸੀ?
ਜਾ ਜਾ ਵੀਰੇ ਕੋਲ ਲੈ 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 ਵੀਰੇ ਕੋਲ ਦੌੜ ਕੇ ਲੈ ਲੈ, ਦੌੜ ਕੇ ਦੌੜ ਕੇ।
ਬਾਪੂ ਨੂੰ ਸਤਿ ਸ਼੍ਰੀ ਅਕਾਲ ਨਹੀਂ ਆਖੀ? ਬਾਪੂ ਨੂੰ ਸਤਿ ਸ਼੍ਰੀ ਅਕਾਲ ਆਖ।
ਬਾਪੂ ਨੂੰ ਵੀ ਲੈ ਕੇ ਦੇ ਮੈਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਇਹਨੂੰ ਵਿਖਾ ਜਰਾ ਕੁ।
ਪਾੜ ਦੇ।
ਇਹਨੇ ਬਾਅਦ ਚ ਦੇਣਾ ਨਹੀਂ ਉਹਨੂੰ।
ਇਹਨੇ ਦੇਣਾ ਹੀ ਉਹਦਾ ਪੌੜਾ ਪੈ ਜਾਣਾ।
ਉਹ ਉਹ
ਲੱਲਾ ਵੀਰ ਕੋ,
ਚਲੋ।
ਤੈਨੂੰ ਵੀ ਲਿਆ ਕੇ ਦਾਂ, ਲੈਣਾ ਲਿਆ ਕੇ ਦੇਣਾ। ਉਹ ਨਹੀਂ, ਉਹਦੇ ਕੋਲ, ਵੀਰ ਕੋਲੇ, ਉਹ ਵੀਰ ਨੇ ਲਿਆਂਦੀ ਹੈ ਬਿੱਟੂ।
ਲੈ ਦਾਂਗੇ, ਲੈ ਉਹ ਉਹਨੇ ਲਿਆਂਦੀ ਹੈ।
ਉਹ ਵੀਰ ਦੀ ਵੀਰ ਨੂੰ ਖੇਡਣ ਦੋ,
ਵੀਰ ਜੀ ਨੂੰ ਖੇਡ ਲੈਂਦਾ, ਤੈਨੂੰ ਵੀ ਲਿਆ ਕੇ ਦੇਣਾ, ਤੈਨੂੰ ਹੋਰ ਲਿਆ ਦੇਣੇ।
ਤੁਹਾਨੂੰ ਹੋਰ ਲਿਆ ਦਿੰਨੇ।
ਹਾਂ, ਮੈਨੂੰ ਲਿਆ ਕੇ ਦੇਣਾ, ਮੈਨੂੰ ਲਿਆ ਕੇ ਤੈਨੂੰ ਲਿਆ ਦੀ।
ਓਏ
ਉਹ ਹੈਰਾਨ ਪਰੇਸ਼ਾਨ ਹੀ ਹੋ ਗਈ।
ਮੱਟੂ, ਕੀ ਆ? ਉਹ ਕੀ ਲੈਣਾ?
ਮੈਨੂੰ ਵੀ ਲੈ ਕੇ ਦੋ। ਪਤੰਗ ਲੈਣੀ ਹੈ?
ਜਾ ਵੀ ਪਤੰਗ ਲਿਆ ਦੇ ਨਾਜ ਨੂੰ, ਪਤੰਗ ਲਿਆ ਦੋ।
ਕੀ ਲੈਣਾ ਸੀ?
ਬਈ।
ਵੱਡੇ ਪਾਪਾ ਕੋਲ ਲਿਆ, ਲੈ ਪੈਸੇ।
ਵੱਡੇ ਪਾਪਾ ਕੋ ਪੈਸੇ, ਪੈਸੇ ਵੱਡੇ ਪਾਪਾ ਕੋਲ ਨੇ।
ਆ ਵੇਖ, ਉਹ ਆਪਣਾ ਝੱਗਾ ਚੁੱਕਣ ਦੀ ਆ। ਮੇਰੇ ਕੋਲ ਨਹੀਂ ਆਈ ਆਈ
ਆ ਦਾਦੀ, ਆ ਦਾਦੀ ਦਾ, ਆ ਦਾਦੀ ਦਾ ਇੱਥੇ ਹੈਗੇ ਨੀ।
ਇੱਥੇ ਲੈ ਪਾਪੇ ਕੋ ਪੈਸੇ ਲੈ।
ਆ ਦਾਦੀ ਦਾ, ਆ ਵੇ, ਆ ਆ ਦਾਦੀ ਦਾ, ਦਾਦੀ ਦਾ, ਦਾਦੀ ਦਾ। ਆਹੋ ਆਹੋ, ਫੜ ਲੈ, ਫੜ ਲੈ, ਝੱਗਾ ਚੁੱਕ ਕੇ ਲੈ ਲੈ, ਕੱਢ ਲੈ।
ਕਿੱਥੇ ਨੇ?
ਕੱਢ ਲੈ, ਕੱਢ ਲੈ।
ਪੈਸੇ ਕਿੱਥੇ ਨੇ ਪੈਸੇ? ਲੈ ਲਾ, ਲੈ ਲਾ।
ਨਹੀਂ ਨਾ ਬੱਬੇ ਨਹੀਂ,
ਤੂੰ ਪਤੰਗ ਲਿਆਉਣੀ ਹੈ? ਪਤੰਗ ਲਿਆਉਣੀ ਹੈ ਨਹੀਂ ਪੁੱਤਰ, ਪੈਸੇ ਮੈਂ ਰੱਖ ਆਈ ਆ ਘਰ।
ਉਹ ਵੱਡੇ ਪਾਪਾ ਦੇ ਬਟੂਏ 'ਚ ਕੱਢ।
ਉਹਨਾਂ ਦੇ ਬਟੂਏ ਚੋਂ ਕੱਢ ਲਾ।
ਮੈਂ ਬੜਾ ਹੈ ਨਹੀਂ।
ਹੈਗਾ ਏ, ਹੈਗਾ ਏ,
ਉਹ ਉੱਤੇ ਚੜਾਉਣੀ ਆਂਦੀ
ਹੈਗਾ ਏ ਬਟੂਆ ਵੱਡੇ ਪਾਪਾ ਕੋ।
ਹੈ ਨਹੀਂ ਹੈ ਮਾਰ ਪਾਪਾ ਦੇ ਵਿੱਚੋਂ ਕੱਢ ਕੇ।
ਇਹਦੇ ਵਿੱਚ ਕਿੱਥੇ ਨੇ? ਆਈ ਓਏ ਓਏ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਗੜੀ
ਲੱਭ ਗਏ ਨਾ ਉਹਨੂੰ, ਵੇਖ ਲਓ। ਹਾਂ, ਬਣ ਗਈ ਗੱਲ।
ਬਾਪੂ ਲਿਆਂਦੇ।
ਪਤੰਗ ਲਿਆ ਆਂਦੀ।
ਕੀ ਲਿਆਈਏ? ਕੀ ਲਿਆਉਣਾ?
ਕੀ ਲਿਆਉਣਾ? ਪਤੰਗ ਲਿਆਉਣੀ ਹੈ?
ਆਓ ਆ ਗਏ, ਆ ਗਏ। ਚੱਲ ਚੱਲ ਚੱਲ, ਬਿੱਲੀ ਵੇਖ ਕੇ ਆਈਏ।
ਉਹ ਜਾ ਬਿੱਲੀ ਵੇਖ ਕੇ ਆਓ, ਉਹ ਬਿੱਲੀ ਵੇਖ ਕੇ ਆਓ।
ਚਲੋ।
ਕੈਟੀ ਕੈਟੀ ਦੇ।
ਓਏ ਓਏ ਹੋਏ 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 ਓਏ ਹੋਏ, ਆਓ ਆ ਗਿਆ ਵੀਰ ਜੀ, ਵੀਰ ਜੀ ਆ ਗਿਆ। ਚੱਲ ਵੀਰ ਜੀ, ਲੈ ਚੱਲ ਇਹਨੂੰ, ਬਿੱਲੀ ਵਿਖਾ, ਬਿੱਲੀ ਵਿਖਾ ਇਹਨੂੰ, ਲੈ ਚੱਲ, ਲੈ ਚੱਲ, ਲੈ ਜਾ, ਬਿੱਲੀ ਵਿਖਾਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅਸੀਂ ਕੱਲ ਵੀ ਤੁਹਾਡੇ ਘਰ ਗਏ ਆ, ਮੈਂ ਤੇ ਗੁਰਨਾਜ। ਗੇਟ ਗੇਟ ਤੋਂ ਮੁੜ ਕੇ ਆ ਗਏ, ਬਿੱਲੀ ਲੱਭੀ ਨਹੀਂ ਸਾਨੂੰ।
ਆਪਾਂ ਡੇਰੇ ਤੇ ਗਏ ਸੀ ਨਾ।
ਅੱਛਾ,
ਓਏ ਗੋਬਲ ਗੋਬਲ ਗੋਬਲ।
ਗੋਬਰ ਗੋਬਰ, ਉੱਤੋਂ ਦੀ ਹੋ ਜਾਓ, ਉੱਤੋਂ ਦੀ ਹੋ ਜਾਓ। ਚਲੋ ਚਲੋ, ਬਿੱਲੀ ਬੱਬੋ ਚੱਲ ਕੇ।
ਬਿੱਲੀ ਤਿਆਰ ਹੀ।
ਬੜੀਆਂ ਸੋਹਣੀਆਂ ਅੱਖਾਂ ਇਹਦੀਆਂ, ਕੈਟੀ ਵਾਲੀਆਂ ਅੱਖਾਂ ਨੇ, ਕੈਟੀ ਵਾਲੀਆਂ। ਇੱਕ ਇਹ ਕਰਮਾਂ ਵਾਲੇ ਜੀ ਦੀਆਂ ਹੁੰਦੀਆਂ ਨੇ, ਹੈਨਾ? ਕਰਮਾਂ ਵਾਲਿਆਂ ਦੀਆਂ ਹੁੰਦੀਆਂ ਨਾ। ਓ ਓਏ ਓਏ ਓਏ, ਕੁਛ ਨਹੀਂ ਆ, ਕੁਛ ਨਹੀਂ। ਚਲੋ ਚਲੋ ਚਲੋ।
ਕੁਛ ਨਹੀਂ ਹੁੰਦਾ।
ਚਲੋ ਚਲੋ।
ਓਏ ਲੈ ਬੱਚੇ ਤੇ ਨਹੀਂ ਇਧਰ ਬੱਚੇ ਤੇ ਨਹੀਂ ਕੁਛ।
ਨਹੀਂ, ਕੱਚੇ ਥਾਂ ਤੇ ਡਿੱਗੀ, ਕੋਈ ਨਹੀਂ ਗੱਲ।
ਨਹੀਂ।
ਚੱਲ ਜਾਓ, ਜਾ ਵੀਰ ਜੀ, ਕੈਟੀ ਲੈ ਕੇ ਆ। ਆਓ ਆਓ, ਵੀਰ ਜੀ ਗਿਆ ਕੈਟੀ ਲੈਣ।
ਬਾਹਰ ਹੀ ਲੈ ਕੇ ਆਉਂਦੇ।
ਹਾਂ, ਬਾਹਰ ਹੀ ਲਿਆ। ਓਏ ਓਏ ਓਏ, ਕੈਟੀ।
ਹਾਏ, ਫੜ ਲਓ ਗੁਰਨਾਜ਼ ਨੂੰ ਵੀ ਫੜ ਲਓ ਤੇ ਕੈਟੀ ਨੂੰ ਵੀ ਫੜ ਲਓ। ਥੱਲੇ ਨਾ ਤਾਰੀ, ਠੀਕ ਹੈ? ਮੈਂ ਮਸਾ ਫੜੀ। ਆ ਡੰਗਰ ਜੇ ਘੋੜਿਆਂ ਵਾਂਗੂ ਉੱਤੇ ਬੱਚੀ ਤੇ ਚੜੀ ਆਉਂਦੇ ਨੇ।
ਓਏ, ਕਿੱਡੀ ਸੋਹਣੀ ਕੈਟੀ ਓਏ, ਕਿੱਡੀ ਸੋਹਣੀ ਕੈਟੀ ਸੀ, ਹੈਨਾ? ਹਾ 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 ਹਾ।
ਕਹਿੰਦੀ ਤੂੰ ਗੱਡੀਆਂ ਥੱਲੇ ਵੜ ਜਾਏਗੀ। ਆ ਦੇਖਾ ਗੁਰਨਾਜ਼, ਗੁਰਨਾਜ਼ ਕਹਿੰਦੀ।
ਹੱਥ ਲਾ ਲਓ, ਹੱਥ ਲਾ ਲਓ।
ਲਾ ਲੈ ਆ ਜਾ, ਕੁਛ ਨਹੀਂ ਕਹਿੰਦੀ।
ਹੱਥ ਲਾਉਣਾ, ਹੱਥ ਲਾਉਣਾ
ਆ ਜਾ, ਆ ਜਾ, ਕੁਛ ਨਹੀਂ ਕਹਿੰਦੀ।
ਨਾ। ਉਦਾਂ ਹੀ ਉਦਾਂ ਹੀ ਵੇਖਣਾ ਹੀ ਹੁੰਦਾ ਸੀ ਬਸ, ਹੱਥ ਨਹੀਂ ਲਾਉਣਾ।
ਡਰਦੀ ਏ, ਡਰਦੀ ਏ।
ਲਾਗੇ ਆਉਂਦੀ ਨਾ ਫਿਰ ਡਰ ਜਾਂਦੀ ਹੈ।
ਹੱਥ ਲਾ ਲੈ ਕਹਿੰਦੀ। ਗੁਰਨਾਜ਼, ਅੱਖਾਂ ਬੰਦ ਕਰਕੇ। ਹਾਂ,
ਹਾਂ ਹਾਂ, ਚਲੋ ਚਲੋ।
ਉਹ ਪਾਗਲ ਜੇ, ਉਹ ਉੱਧਰ ਉਹ ਵੀ ਆ ਗਏ ਨੇ। ਲਾ ਲੈ ਹੱਥ, ਆ ਜਾ, ਆ ਜਾ, ਆ ਜਾ, ਲਾ ਲੈ, ਲਾ ਲੈ, ਆ ਜਾ।
ਨਾਜ ਚੀ ਚੀਜੀ ਦੇ ਦੇ ਕੈਟੀ ਨੂੰ, ਕੈਟੀ ਨੂੰ ਚੀਜੀ ਦੇ ਦੇ,
ਲੈ ਹੱਥ ਲਾ, ਹੱਥ ਲਾ, ਹੱਥ। ਏ ਇਹ ਹੱਥ ਥੋੜ੍ਹਾ ਨਾ ਲਾਣਾ ਏ।
ਚੀਜੀ ਦੇਣ ਦੇ ਉਹਨੂੰ, ਚੀਜੀ ਦੇਣ ਦੇ ਕੈਟੀ ਨੂੰ।
ਆ ਲੈ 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 ਕਹਿੰਦੀ, ਲੈ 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 ਲੈ
ਓਏ ਜਨ
ਆਏ, ਲੈ ਲਾ ਲੈ, ਉਰਾ ਉਰਾ, ਲਾ ਲੈ।
ਡਰ ਗਈ, ਡਰ ਗਈ।
ਏ ਕਾਕਾ ਲਾਏਗਾ।
ਨਾ, ਨਹੀਂ ਲਾਉਣਾ, ਡਰਦੀ ਹੈ।
ਨਹੀਂ ਲਾਣਾ।
ਜਾਂ ਛੱਡ ਇਹਨੂੰ ਅੰਦਰ, ਛੱਡਿਆ, ਛੱਡ ਅੰਦਰ। ਸੋਹਣੀ ਕੈਟੀ, ਅੱਖਾਂ ਵਿਖਾਈਏ ਕੈਟੀ ਦੀਆਂ, ਕਿੱਡੀਆਂ ਸੋਹਣੀਆਂ ਸੋਹਣੀਆਂ ਨੇ ਓਏ।
ਕਹਿੰਦੀ ਹੈਲੋ।
ਮੂਵੀ ਟਾਈਮ ਸ਼ੁਰੂ ਹੋ ਗਿਆ। ਧਰਮਿੰਦਰ ਜੀ ਦੀ ਸਿਹਤ ਅੱਜ ਕੱਲ੍ਹ ਖਰਾਬ ਹੈ, ਚੰਗੀ ਸਿਹਤ ਦੀ ਕਾਮਨਾ ਕਰਨੇ ਆ। ਡੈਡੀ ਕਹਿੰਦੇ ਆ ਸ਼ੋਲੇ ਫਿਲਮ ਲਾਓ, ਸ਼ੋਲੇ ਫਿਲਮ ਵੇਖਾਂਗੇ। ਅੰਗਦ, ਤੂੰ ਵੇਖੀ ਹੈ ਫਿਲਮ ਪਹਿਲਾਂ? ਕਿਵੇਂ ਦੀ ਲੱਗੀ ਹੈ? ਡੈਡੀ, ਤੁਸੀਂ ਕਿੰਨੀ ਵਾਰੀ ਵੇਖਣ ਲੱਗੇ ਹੋ?
ਤਿੰਨ ਵਾਰੀ ਦੇਖੀ ਆ ਪਹਿਲੇ।
ਚੌਥੀ ਵਾਰੀ ਵੇਖਣ ਲੱਗੇ ਹੋ। ਤੁਸੀਂ ਕਿੰਨੀ ਵਾਰੀ ਵੇਖੀ ਹੈ?
ਮੈਂ ਪਤਾ ਨਹੀਂ ਕਿੰਨੀ ਵਾਰੀ ਵੇਖ ਲਈ ਹੈ।
ਮੈਂ ਵੀ ਸੇਮ। ਮੰਮੀ, ਤੁਸੀਂ ਵੇਖੀ ਪਹਿਲਾਂ?
ਨਾ, ਪਹਿਲੀ ਵਾਰੀ ਵੇਖਣ ਲੱਗੀ।
ਤੁਸੀਂ ਵੇਖੀ ਹੋਣੀ ਹੈ, ਤੁਹਾਨੂੰ ਚੇਤਾ ਨਹੀਂਗਾ।
ਪਤਾ ਨਹੀਂ।
ਜੈ ਵੀਰੂ ਵਾਲੀ ਮੰਮੀ ਨੂੰ ਵਿਖਾਉਣ ਲਈ ਲਾਈ ਹੈ। ਚਲੋ ਠੀਕ ਹੈ। ਗੁਰਨਾਜ਼ ਨੇ ਫਸਟ ਟਾਈਮ ਵੇਖਣੀ ਹੈ। ਕੜੀ ਚੌਲ ਆ ਗਏ ਨੇ, ਨਾਲੇ ਕੜੀ ਚੌਲ ਖਾਣੇ ਆ, ਨਾਲੇ ਵੇਖਣੇ ਆ ਫਿਲਮ।
ਪਿਆ।
ਹਾਂ, ਗੁਰਨਾਜ਼ ਪਹਿਲੀ ਵਾਰੀ ਵੇਖਣ ਦੀ ਹੈ।
ਥਾਲੀ ਲੈ ਆਇਆ ਵੀ।
ਚੌਲਾਂ ਦੀ ਪ੍ਰੇਮਣ ਹੈ।
ਉੱਤੇ ਚੜ ਜਾ ਮੇਜ਼ ਤੇ।
ਲਓ ਜੀ ਦੋਸਤੋ, ਫਿਲਮ ਬੜੀ ਵਧੀਆ ਸੀ। ਅਸੀਂ ਅੱਧੀ ਫਿਲਮ ਵੇਖੀ ਹੈ ਕਿਉਂਕਿ ਲੇਟ ਹੋ ਗਏ ਆ, ਟਾਈਮ ਬਹੁਤ ਜ਼ਿਆਦਾ ਹੋ ਗਿਆ, ਦਸ ਵੱਜ ਗਏ ਨੇ। ਅੰਗਦ ਨੇ ਸਵੇਰੇ ਸਕੂਲ ਵੀ ਜਾਣਾ ਤੇ ਅੱਧੀ ਫਿਲਮ ਅਸੀਂ ਕੱਲ੍ਹ ਨੂੰ ਵੇਖਾਂਗੇ, ਕੱਲ੍ਹ ਨੂੰ ਸਾਰੀ ਕੰਪਲੀਟ ਕਰ ਦਾਂਗੇ। ਤੇ ਆਸ ਕਰਦੇ ਹਾਂ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਤਾਂ ਮਿਲਦੇ ਹਾਂ ਨਵੇਂ ਵਲੋਗ 'ਚ, ਤਦ ਤੱਕ ਸਤਿ ਸ੍ਰੀ ਅਕਾਲ, ਬਾਏ ਬਾਏ।